ਹਾਂਜੀ ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਕੈਨੇਡੀਅਨ ਲਾਈਫ ਤੇ। ਤੇ ਅੱਜ ਆਪਾਂ ਤੁਹਾਡੇ ਨਾਲ ਬਾਈ ਜੀ ਗੱਲਬਾਤ ਕਰਦੇ ਹਾਂ ਕੈਨੇਡਾ ਆਉਣ ਦੇ ਲਈ ਜਿਹੜੀਆਂ ਤੁਹਾਨੂੰ ਅਹਿਮ ਤਿੰਨ ਚਾਰ ਗੱਲਾਂ ਦਾ ਜਿਹੜਾ ਧਿਆਨ ਰੱਖਣਾ ਪਊਗਾ, ਉਸੇ ਗੱਲਾਂ ਤੇ ਅੱਜ ਤੁਹਾਡੇ ਨਾਲ ਆਪਾਂ ਗੱਲਬਾਤ ਕਰਾਂਗੇ। ਤੇ ਕੋਸ਼ਿਸ਼ ਕਰੋ ਬਾਈ ਜੀ ਇਹਨਾਂ ਗੱਲਾਂ ਤੇ ਬਹੁਤ ਸਾਰਾ ਜਿਹੜਾ ਧਿਆਨ ਰੱਖ ਕੇ ਆਓ, ਕਿਉਂਕਿ ਜਿਹੜੀਆਂ ਗੱਲਾਂ ਆਪਾਂ ਤੁਹਾਡੇ ਨਾਲ ਜੀ ਅੱਜ ਸ਼ੇਅਰ ਕੀਤੀਆਂ ਹੈਗੀਆਂ, ਉਹ ਕੈਨੇਡਾ ਦੇ ਮਾਹੌਲ ਨੂੰ, ਕੈਨੇਡਾ ਦੇ ਹਾਲਾਤਾਂ ਨੂੰ ਦੇਖ ਕੇ ਤੁਹਾਡੇ ਨਾਲ ਸ਼ੇਅਰ ਕੀਤੀਆਂ। ਤੇ ਜਦੋਂ ਤੁਸੀਂ ਆਓਗੇ ਬਾਈ ਜੀ, ਤੁਸੀਂ ਇੱਥੇ ਆ ਕੇ ਜਿਹੜੀ ਇਹਨਾਂ ਗੱਲਾਂ ਤੇ ਧਿਆਨ ਰੱਖ ਕੇ ਜਿਹੜੀ ਆਪਦੀ ਲਾਈਫ ਨੂੰ ਬੜੇ ਸੌਖੇ ਤਰੀਕੇ ਨਾਲ ਕੈਨੇਡਾ ਦੇ ਵਿੱਚ ਸੈੱਟ ਕਰ ਸਕਦੇ ਆ। ਬਾਹਲਾ ਤੁਹਾਡਾ ਟਾਈਮ ਨਾ ਲੈਂਦੇ ਹੋਏ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ ਜੀ। ਪਹਿਲਾ ਜਿਹੜਾ ਹੈਗਾ, ਤੁਸੀਂ ਮੇਨ ਜਿਹੜੀ ਚੀਜ਼ ਦਾ ਧਿਆਨ ਰੱਖ ਕੇ ਆਉਣਾ, ਉਹ ਹੈਗਾ ਬਾਈ ਜੀ ਕੋਰਸ। ਤੁਸੀਂ ਘਰੋਂ ਜਦੋਂ ਏਜੰਟ ਦੇ ਕੋਲ ਜਾਂਦੇ, ਇਹ ਗੱਲਾਂ ਸ਼ੁਰੂ ਤੋਂ ਜਿਹੜਾ ਸੋਚ ਕੇ ਜਾਓ ਵੀ ਤੁਸੀਂ ਆਪਦੀ ਪੜ੍ਹਾਈ ਜਿਹੜੀ ਕਿਹੜੇ ਕੋਰਸ ਦੇ ਵਿੱਚ ਕੀਤੀ ਹੈਗੀ ਆ, ਕਿਹੜਾ ਕੋਰਸ ਜਾ ਕੇ ਤੁਸੀਂ ਉੱਥੇ ਜਾ ਕੇ ਲੈਣਾ ਹੈਗਾ, ਹਨਾ। ਜੇ ਤੁਸੀਂ ਇਹਨਾਂ ਗੱਲਾਂ ਤੇ ਗੌਰ ਕਰਕੇ ਜਾਓਗੇ ਵੀ ਜਿਹੜਾ ਕੋਰਸ ਤੁਸੀਂ ਲੈ ਰਹੇ ਹੋ ਉਸ ਦਾ ਕੀ ਸਕੋਪ ਹੈਗਾ ਕੈਨੇਡਾ ਦੇ ਵਿੱਚ, ਕੀ ਸਾਨੂੰ ਉਹ ਨੌਕਰੀ ਦਿਵਾਉਣ ਦੇ ਵਿੱਚ ਸਾਡੀ ਸਹਾਇਤਾ ਕਰ ਸਕਦਾ ਜਾਂ ਨਹੀਂ ਕਰ ਸਕਦਾ, ਇਹਨਾਂ ਗੱਲਾਂ ਨੂੰ ਧਿਆਨ ਰੱਖਦੇ ਹੋਏ ਤੁਸੀਂ ਏਜੰਟ ਤੋਂ ਜਿਹੜਾ ਉਹ ਕੋਰਸ ਲੈਣਾ। ਏਜੰਟ ਦੇ ਮਗਰ ਲੱਗ ਕੇ ਬਾਈ ਜੀ ਕੋਰਸ ਨਾ ਲਿਓ ਜੇ। ਤੇ ਦੂਜੇ ਨੰਬਰ ਤੇ ਜਿਹੜਾ ਆ ਜਾਂਦਾ ਬਾਈ ਜੀ, ਉਹ ਹੈਗਾ ਤੁਹਾਡਾ ਕਾਲਜ। ਜਿਹੜਾ ਤੁਹਾਡਾ ਕਾਲਜ ਆ ਬਾਈ, ਉਹ ਵੀ ਤੁਹਾਡੀ ਲਾਈਫ ਬਣਾਉਣ ਦੇ ਵਿੱਚ ਕੈਨੇਡਾ ਦੇ ਵਿੱਚ ਉਹ ਤੁਹਾਡੀ ਸਹਾਇਤਾ ਕਰ ਸਕਦਾ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਕੈਨੇਡੀਅਨ ਗੌਰਮੈਂਟ ਵੱਲੋਂ ਜਿਹੜੇ ਵੀਹ ਕਾਲਜ ਆ ਜਿਹੜੇ ਉਹ ਬੰਦ ਕਰ ਦਿੱਤੇ ਗਏ ਆ, ਉਹਨਾਂ ਦੇ ਵਿੱਚ ਜਿਹੜਾ ਤੁਹਾਨੂੰ ਵਰਕ ਪਰਮਿਟ ਆ ਜਿਹੜਾ ਤਿੰਨ ਸਾਲ ਦਾ ਨਹੀਂ ਮਿਲੂਗਾ ਪੜ੍ਹਾਈ ਤੋਂ ਬਾਅਦ। ਤੇ ਜੇ ਤੁਹਾਨੂੰ ਬਾਈ ਜੀ ਤਿੰਨ ਸਾਲ ਦਾ ਵਰਕ ਪਰਮਿਟ ਨਾ ਮਿਲਿਆ ਤਾਂ ਤੁਸੀਂ, ਮੈਨੂੰ ਲੱਗਦਾ ਵੀ ਇੱਥੇ ਜਦੋਂ ਵਰਕ ਕੰਮ ਹੀ ਨਾ ਕਰ ਸਕਦੇ ਹੋਏ ਤਾਂ ਤੁਸੀਂ ਆਪਦੀ ਜਿਹੜੇ ਪੈਸਾ ਲਾਇਆ ਹੋਊਗਾ ਉਹ ਪੈਸਾ ਵੀ ਇੱਥੇ ਕਿਵੇਂ ਇਕੱਠਾ ਹੋਊਗਾ, ਹਨਾ। ਤੇ ਇਸ ਕਰਕੇ ਤੁਸੀਂ ਜਦੋਂ ਕਿਸੇ ਏਜੰਟ ਦੇ ਕੋਲ ਜਾਣਾ ਤਾਂ ਪਹਿਲਾਂ ਤੁਸੀਂ ਕਾਲਜ ਆ ਜਿਹੜੀ ਉਹਨਾਂ ਦੀ ਲਿਸਟ ਤੇ ਜ਼ਰੂਰ ਆ ਧਿਆਨ ਮਾਰ ਲਿਓ। ਜੋ ਲਿਸਟ ਆਪਾਂ ਆਪਣੀ video ਦੇ ਉੱਤੇ ਜਿਹੜੀ ਉਹ ਲਾ ਦਿੱਤੀ ਗਈ ਹੈ, ਤੇ ਬਾਇਓ ਦੇ ਵਿੱਚ ਵੀ ਤੁਸੀਂ ਬਈ ਇਹ ਲਿਸਟ ਚੈੱਕ ਕਰ ਸਕਦੇ ਹੋ। ਤੇ ਇਹਨਾਂ ਕਾਲਜਾਂ ਦੇ ਵਿੱਚ ਧਿਆਨ ਮਾਰਨ ਤੋਂ ਬਾਅਦ ਬਾਈ ਤੁਸੀਂ ਜਿਹੜਾ ਕਾਲਜ ਚੂਜ਼ ਚੂਜ਼ ਕਰੋਗੇ। ਤੇ ਤੀਜਾ ਬਾਈ ਜੀ ਹੈਗਾ ਵਰਕ। ਤੁਸੀਂ ਆਪਣੇ ਆਪ ਨੂੰ ਇਹ ਚੀਜ਼ ਦੇ ਲਈ ਕਲੀਅਰ ਕਰਨਾ ਹੈਗਾ ਵੀ ਅਸੀਂ ਕਿਹੜਾ ਵਰਕ ਆ ਜਿਹੜਾ ਕੈਨੇਡਾ ਦੇ ਵਿੱਚ ਜਾ ਕੇ ਉਹ ਕਰ ਸਕਦੇ ਹਾਂ, ਕਿਹੜਾ ਕੰਮ ਸਾਡੇ ਤੋਂ ਨਹੀਂ ਹੋਣਾ ਹੈਗਾ, ਕਿਉਂਕਿ ਈਗੋ ਤੁਹਾਨੂੰ ਇੱਥੇ ਆ ਕੇ ਕੱਢਣੀ ਪਊਗੀ ਬਈ। ਕੰਮ ਤੁਹਾਨੂੰ ਕਿਸੇ ਵੀ, ਜਦੋਂ ਤੁਸੀਂ ਸਟੂਡੈਂਟ ਆ, ਜੇ ਤਾਂ ਤੁਹਾਡਾ ਕੋਰਸ ਚੱਜ ਦਾ ਲਿਆ ਹੈਗਾ ਤਾਂ ਤੁਸੀਂ ਕੋਰਸ ਆ ਜਿਹੜਾ ਦੇ ਸਹਾਰੇ ਕੋਈ ਵੀ ਕੰਮ ਆ ਜਿਹੜਾ ਉਹ ਆਪਦੇ ਕੋਰਸ ਨਾਲ ਰੈਲੇਵੈਂਟ ਲੈ ਲਓਗੇ। ਬਟ ਜੇ ਤੁਹਾਡੇ ਕੋਲ ਕੋਰਸ ਚੱਜ ਦਾ ਨਾ ਹੋਇਆ ਤਾਂ ਤੁਹਾਨੂੰ ਇੱਥੇ ਆ ਕੇ ਜਿਹੜਾ ਛੋਟਾ ਮੋਟਾ ਜਿਹੜਾ ਉਹ ਕੰਮ ਕਰਨਾ ਪਊਗਾ। ਤੇ ਇਸ ਕਰਕੇ ਆਪਦੀ ਜਿਹੜੀ ਈਗੋ ਨੂੰ ਥੋੜ੍ਹਾ ਜਿਹਾ ਛੱਡ ਕੇ ਆਓ ਜੇ, ਤੇ ਕੰਮ ਆ ਜਿਹੜਾ ਆਪਦਾ india ਤੋਂ ਕਲੀਅਰ ਕਰਕੇ ਆਓ ਵੀ ਤੁਸੀਂ ਕਿਹੜਾ ਕੰਮ ਕਰਨ ਦੇ ਕਾਬਿਲ ਹੋ ਸਕਦੇ ਹੋ ਜਾਂ ਕਿਹੜਾ ਕੰਮ ਤੁਸੀਂ ਇੱਥੇ ਆ ਕੇ ਕਰਨਾ ਹੈਗਾ ਤੇ ਉਹ ਕੰਮ ਕੈਨੇਡਾ ਦੇ ਵਿੱਚ ਮਿਲ ਸਕਦਾ ਜਾਂ ਨਹੀਂ ਮਿਲ ਸਕਦਾ। ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਜੇ ਕੰਮਾਂ ਧੰਦਿਆਂ ਦੀ ਗੱਲ ਕਰੀਏ ਤੇ ਉਹ ਟਾਈਮ ਬਹੁਤ ਪੁਰਾਣੇ ਹੋ ਗਏ ਆ ਬਾਈ, ਵੀ ਜਦੋਂ ਬੰਦਾ ਸੋਚਦਾ ਸੀ ਸਿੱਧਾ ਕੈਨੇਡਾ ਆ ਜਾਂਦਾ ਸੀ ਤੇ ਆ ਕੇ ਕੋਈ ਵੀ ਇੱਥੇ ਕੰਮ ਕਰਕੇ ਆਪਦੀ ਲਾਈਫ ਉਹ ਸੈੱਟ ਕਰ ਸਕਦਾ ਸੀ। ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਜਿਹੜੇ ਹਿਸਾਬ ਨਾਲ ਜਵਾਕ ਨਾਰਮਲ ਕੋਰਸ, ਬਿਜ਼ਨਸ, ਡਿਪਲੋਮੇ ਲੈ ਲੈ ਕੇ ਆਈ ਜਾਂਦੇ, ਉਹਨਾਂ ਡਿਪਲੋਮਿਆਂ ਦੇ ਵਿੱਚ ਕਿਸੇ ਵੀ ਸਟੂਡੈਂਟ ਦਾ ਬਾਈ ਜੀ ਕੋਈ ਫਿਊਚਰ ਨਹੀਂ ਹੈਗਾ। ਲੋਕ ਜਿਹੜੇ ਜਵਾਕ ਆ ਇੱਥੇ ਉਹ ਦਿਹਾੜੀਆਂ ਕਰਦੇ ਫਿਰਦੇ ਆ, ਤੇ ਦਿਹਾੜੀਆਂ ਵੀ ਬਾਈ ਜੀ ਜਵਾਕ ਕਰਨਾ ਚਾਹੁੰਦੇ ਹੈਗੇ ਆ, ਤੇ ਪਰ ਦਿਹਾੜੀਆਂ ਵੀ ਅੱਜ ਦੇ ਟਾਈਮ ਦੇ ਵਿੱਚ ਉਹਨਾਂ ਨੂੰ ਮਿਲ ਨਹੀਂ ਰਹੀਆਂ। ਸੋ ਆਪਣੀ ਇਹ video ਨੂੰ ਆਪਣੇ ਵੱਖ-ਵੱਖ ਯਾਰਾਂ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਉਹਨਾਂ ਦੀ ਜਿਹੜੀ ਇੱਥੇ ਆਉਣ ਦੇ ਵਿੱਚ ਆਉਣ ਤੋਂ ਬਾਅਦ ਜਿਹੜੀ ਉਹ ਸਹਾਇਤਾ ਹੋ ਸਕੇ, ਹੈ ਨਾ। ਤੇ ਆਪਣੀ ਕੋਸ਼ਿਸ਼ ਇਹ ਹੁੰਦੀ ਹੈ ਵੀ ਤੁਹਾਨੂੰ ਜਿਹੜਾ video ਦੇ ਰਾਹੀਂ ਛੋ ਬੜੇ ਛੋਟੇ, ਕਿਉਂਕਿ ਤੁਸੀਂ ਵੀ ਬਾਈ ਜੀ ਇੰਨੇ ਵਿਹਲੇ ਨਹੀਂ ਹੈਗੇ ਵੀ ਤੁਸੀਂ ਲੰਬੀਆਂ video ਦੇਖੋਗੇ, ਤਾਂ ਕਰਕੇ ਮੈਂ ਸ਼ਾਰਟ ਦੇ ਵਿੱਚ ਤੁਹਾਨੂੰ ਇੱਕ video ਜਿਹੜੀ ਉਹ ਬਣਾ ਕੇ ਦਿੱਤੀ ਹੈਗੀ ਆ। ਤੇ ਕੋਰਸ ਜਿਹੜੇ ਹੈਗੇ ਆ ਤੁਸੀਂ ਬਾਈ ਜੀ ਜਿਵੇਂ ਕਹਿ ਦਈਏ ਅਰਲੀ ਚਾਈਲਡਹੁੱਡ ਐਜੂਕੇਟਰ ਦੇ ਹੋ ਗਏ, ਜਿਵੇਂ ਮਕੈਨਿਕ ਦੇ, ਜਿਹੜੇ ਬੰਦੇ ਦਾ ਪਲੱਸ ਟੂ 'ਚ ਮੈਥ ਕੀਤਾ ਹੈਗਾ ਉਹ ਮਕੈਨਿਕ ਵਗੈਰਾ ਦੇ ਕੋਰਸ ਲੈ ਕੇ ਆ ਸਕਦੇ ਆ, ਜਿਹੜੇ ਕੋਰਸ ਤੁਹਾਨੂੰ ਸਕਿੱਲ ਵਰਕ ਦੇ ਵਿੱਚ ਸਹਾਇਤਾ ਕਰਦੇ ਹੋਣ, ਜਿਹਦੇ ਵਿੱਚ ਤੁਹਾਡੀ ਜਿਹੜੀ ਪੀ ਆਰ ਉਹ ਜਿਹੜੀ ਉਹ ਈਜੀ ਹੋ ਜੇ ਤੇ ਜਿਹਦੇ ਵਿੱਚ ਤੁਹਾਡੇ ਜਿਹੜੇ ਇੱਥੇ ਇਨਕਮ ਆ ਉਹ ਸੈੱਟ ਹੋ ਜੇ। ਤੇ ਅੱਜ ਦੇ ਟਾਈਮ ਦੇ ਵਿੱਚ ਇਹਨਾਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਤੁਸੀਂ ਜਿਹੜਾ ਉਹ ਕੈਨੇਡਾ ਆ ਸਕਦੇ ਆ ਜੀ। ਆਪਣੇ ਚੈਨਲ ਤੇ ਤੁਹਾਡਾ ਫਿਰ ਤੋਂ ਇੱਕ ਵਾਰ ਸਵਾਗਤ ਹੈ ਜੀ ਤੇ ਬਹੁਤ ਬਹੁਤ ਧੰਨਵਾਦ ਜੀ।